ਕੀ ਹਾਲ ਚਾਲ? ਆ ਗਏ ਰੀਲਾਂ ਵਾਲੇ ਟੈਲੈਂਟ ਦੇ ਨਾਲ। ਬੜਾ ਟਾਈਮ ਹੋ ਗਿਆ ਵੀਡੀਓ ਹੀ ਨਹੀਂ ਆਈ ਸੀ। ਲੋਕ ਵਾਰ-ਵਾਰ ਕਦੇ ਮੈਸੇਜ ਕਰ ਦਿੰਦਾ, ਕੋਈ ਕਮੈਂਟ ਕਰਕੇ ਆਖ ਦਿੰਦਾ, ਬਾਈ ਜੀ ਵੀਡੀਓ ਪਾ ਦਿਓ, ਵੀਡੀਓ ਪਾ ਦਿਓ। ਉਹ ਮੇਰਾ ਵੀ ਬੜਾ ਜੀ ਕਰਦਾ, ਮੈਂ ਵੀ ਬੜਾ ਮਜਬੂਰ ਹਾਂ ਵੀਡੀਓ ਪਾਉਣ ਨੂੰ, ਪਰ ਕੀ ਕਰਾਂ, ਜਦੋਂ ਟ੍ਰੈਂਡਿੰਗ ਟੌਪਿਕ ਆਉਂਦਾ ਉਦੋਂ ਵੀਡੀਓ ਬਣਾਈ ਦੀ, ਯੈਲੋ ਡਾਲਰ ਦਾ ਰੌਲਾ, ਫਿਰ 7 ਦਿਨਾਂ ਬਾਅਦ ਗ੍ਰੀਨ ਹੁੰਦਾ, ਉਦੋਂ ਟੌਪਿਕ ਹੀ ਉੱਡ ਜਾਂਦਾ। ਕਰੀਏ ਹੁਣ, ਜਾਂ ਤਾਂ ਕੰਟੈਂਟ ਚੇਂਜ ਕਰਨਾ ਪੈਣਾ ਸੀ ਜਾਂ ਫਿਰ ਚੈਨਲ ਹੀ ਛੱਡਣਾ ਪੈਣਾ ਸੀ। ਕੋਈ ਗੱਲ ਨਹੀਂ, ਛੱਡਣ ਨਹੀਂ ਲੱਗਿਆ। ਆਓ ਲਾਈਵ ਰੋਸਟਿੰਗ ਸ਼ੁਰੂ ਕਰੀਏ। ਰੀਲਾਂ ਵਾਲੇ ਬੱਚੇ ਆ ਨਾ ਜਿਹੜੇ, ਬਖਸ਼ਦੇ ਨਹੀਂ ਕਿਸੇ ਨੂੰ। ਸੋ ਆਓ ਪਹਿਲਾਂ ਗੱਲ ਕਰਾਂਗੇ ਕਰਨ ਔਜਲੇ ਦੀ, ਇਹ ਵੀ ਨਹੀਂ ਬਖਸ਼ਦਾ ਕਿਸੇ ਨੂੰ।
ਉਹ ਕੱਢਿਆ ਸੀ ਹੱਥੀਂ ਕੀਤਾ ਫਿਲੀਏ, ਟੱਚ ਡਾਊਨ ਕੈਨੇਡਾ ਮੈਂ ਹੋਣਾ ਸਪਟੰਬਰ ਨੂੰ, ਕਸਰ ਨਹੀਂ ਛੱਡਣੀ ਮੈਂ ਸ਼ੋਆਂ ਤੇ ਤਬਾਹੀ ਚ।
ਆਹ ਕਿਹੜਾ ਗੇੜਾ ਜਿਹੜਾ ਕੱਲਾ ਹੀ ਦੇਈ ਜਾਂਦਾ? ਕਿਹਨੇ ਕਿਹਾ ਘੁੰਮਣ ਨੂੰ? ਸਾਲਾ ਲੋਕ ਤਾਂ ਝੂਲਿਆਂ ਤੇ ਘੁੰਮਦੇ ਵੇਖੇ, ਫੋਨ ਹੀ ਘੁਮਾਈ ਜਾਂਦਾ ਉੱਥੇ। ਆਏ ਲੈ ਕੇ ਆਊਗਾ ਅਵਾਰਡ, ਹਾਲੀਵੁੱਡ ਨਾਲ ਪਛਾੜੀ ਜਾਂਦਾ, ਥੱਲੇ ਬਹਿ ਕੇ ਘੁਮਾਈ ਜਾਂਦਾ, ਐ ਕਰੀ ਜਾਂਦਾ। ਸਾਲਾ ਸ਼ੁਕਰ ਆ ਫਰਾਕ ਨਹੀਂ ਪਾਈ ਤੂੰ, ਨਹੀਂ ਤਾਂ ਕੁਛ ਨਾ ਕੁਛ ਦਿਸ ਜਾਣਾ ਸੀ। ਲੁੱਚਾ।
ਅੱਛਾ।
ਵੀਡੀਓ ਚੱਲਦੇ ਚੱਲਦੇ ਆਪਾਂ ਇੱਕ ਗਾਣੇ ਦੀ ਗੱਲ ਕਰਦੇ ਆਂ। ਪੰਜਾਬੀ ਇੰਡਸਟਰੀ ਗਾਣੇ ਤਾਂ ਬਹੁਤ ਆਉਂਦੇ ਆ, ਕਈ ਬਾਹਲੇ ਚੱਲਦੇ ਆ, ਕਈ ਸਿਰਫ ਰੀਲਾਂ ਤੇ ਚੱਲਦੇ ਆ, ਬਾਦਸ਼ਾਹ ਵਰਗੇ ਦੇ ਜਿਵੇਂ। ਨਾਰਮਲ ਹੋਰ ਵੀ ਬਹੁਤ ਬੰਦੇ ਜਿਨ੍ਹਾਂ ਦੇ ਗਾਣੇ ਸਿਰਫ ਰੀਲਾਂ ਤੇ ਚੱਲਦੇ ਆ, ਕੋਈ ਪਰਸਨਲੀ ਹਿੱਟ ਨਹੀਂ। ਪਰ ਕਈ ਗਾਣੇ ਇਦਾਂ ਹੁੰਦੇ ਜਿਹੜੇ ਸਟੋਰੀ ਟਾਈਪ ਹੁੰਦੇ ਆ ਜਾਂ ਬਹੁਤ ਵਧੀਆ ਹੁੰਦੇ, ਜਿਹੜੇ ਮਨ ਨੂੰ ਛੂਹ ਜਾਂਦੇ ਆ, ਮਤਲਬ ਕਈ ਲੋਕ ਆਪਦੀ ਜ਼ਿੰਦਗੀ ਨਾਲ ਰਿਲੇਟ ਵੀ ਕਰ ਲੈਂਦੇ ਆ। ਆਹ ਨਿੰਜੇ ਬਾਈ ਦਾ ਗਾਣਾ ਚੈੱਕ ਕਰੀਏ, ਗਾਣਾ ਆਇਆ ਤੇਰੀ ਹੋਈ ਨਾ ਹੁੰਦੀ, ਸੈਡ Song ਆ ਤੇ ਓਏ ਹੋਏ, ਉਹ ਤੇਰਾ ਭਲਾ ਹੋ ਜੇ। ਸਾਗਾ ਸਟੂਡੀਓਜ਼। ਗਾਣੇ ਕਹਿਣਾ ਸੌਖਾ ਪਿਆ ਪਰ ਬਣਾਉਣੇ ਬਹੁਤ ਔਖੇ ਆ। ਮੈਂ ਗਾਣੇ ਸ਼ੂਟ ਕੀਤੇ, ਮੈਨੂੰ ਪਤਾ। ਅਸਲੀ ਚ ਚਪੇੜਾਂ ਮਾਰੀ ਜਾਂਦੇ ਆ ਉਹ ਭਰਾਵਾ। ਨਾਈਸ ਯਾਰ। ਇਹ ਬੰਦੇ ਦੀ ਇੱਕ ਖਾਸੀਅਤ ਹੈ, ਬੰਦਾ ਗਾਉਂਦਾ ਵੀ ਹੈ ਤੇ ਐਕਟਿੰਗ ਵੀ ਸਿਰੇ ਦੀ ਕਰਦਾ। ਇੱਕ ਕਹਿੰਦੇ ਉਹ ਚੱਲਿਆ ਹੋਇਆ ਐਂ ਕਰਕੇ ਮਿਊਜ਼ੀਕਲ ਟਨ ਟਨ, ਸਟੇ ਲਾਈਵ ਸ਼ੋਅ ਜੋ ਬਹੁਤ ਘੈਂਟ ਚੀਜ਼ ਸੀ ਉਹ ਵੀ। ਮਿਊਜ਼ੀਸ਼ੀਅਨ ਵੀ ਬਹੁਤ ਬੰਬ ਹੈ ਇਹਦੇ ਕੋਲੇ। ਓਏ ਹੋਏ ਹੋਏ। ਇਹ ਜਿਹੜੇ ਪੱਕੇ ਆਸ਼ਿਕ ਹੈ ਨਾ, ਜਿਨ੍ਹਾਂ ਦੇ ਦਿਲ ਟੁੱਟੇ ਆ ਜਾਂ ਕੋਈ ਵੀ, ਉਹ ਗਾਣਾ ਵੈਸੇ ਤਾਂ ਸਾਰੇ ਹੀ ਸੁਣਿਓ, ਪਰ ਉਹਨਾਂ ਲਈ ਸਪੈਸ਼ਲੀ। ਮਤਲਬ ਕਈ ਗਾਣੇ ਹੁੰਦੇ ਨੱਚਣ ਲਈ ਵੀ ਸਕੂਨ ਦੇ ਦਿੰਦੇ ਆ ਬੰਦੇ ਨੂੰ। ਆਹ ਹਾਏ, ਵਾਹ ਜੀ ਵਾਹ, ਘਰੋਂ ਹੀ ਕੱਢਤਾ। ਓਏ ਹੋਏ ਹੋਏ ਨਾ।
ਮੈਂ ਤੇਰੀ ਹੋਈ ਨਾ ਹੁੰਦੀ, ਤੇਰੇ ਲਈ ਰੋਈ ਨਾ ਹੁੰਦੀ, ਤੂੰ ਵੀ ਮੇਰਾ ਕੋਈ ਨਾ ਹੁੰਦਾ, ਮੈਂ ਵੀ।
ਕਈ ਗਾਣੇ ਨਾ ਇਦਾਂ ਹੁੰਦੇ ਆ, ਜਦੋਂ ਮਿਊਜ਼ਿਕ ਸ਼ੁਰੂ ਹੁੰਦਾ ਨਾ, ਮਿਊਜ਼ਿਕ ਚੱਲੇ ਹੀ ਨਾ ਚੱਲੇ, ਪਰ ਬੰਦੇ ਦੀ ਆਵਾਜ਼ 'ਚ ਸਕੂਨ ਹੁੰਦਾ, ਐਂ ਹੁੰਦਾ ਮਿਊਜ਼ਿਕ ਚੱਲੇ ਨਾ ਤਾਂ ਵੀ ਸਰ ਜੂਗਾ, ਪਰ ਜਦੋਂ ਗਾਣਾ ਪਹਿਲਾ ਪੈਰਾ ਪਾਉਂਦਾ ਮਿਊਜ਼ਿਕ ਚੱਲ ਪੈਂਦਾ, ਪਰ ਉੱਠ ਜਾਂਦਾ ਇੱਕ ਵਾਰੀ ਗਾਣਾ। ਪਰ ਆਏ ਹਾਏ, ਇਹ ਗਾਣੇ ਇਦਾਂ ਦੇ ਆ ਵੀ ਬਸ ਨਾ ਸਕੂਨ ਲਵੇ ਬੰਦਾ, ਹੈੱਡਫੋਨ ਲਾ ਕੇ ਪਿਆ ਹੋਵੇ ਤੇ ਚੰਦਰਮਾ ਦਿਲ ਟੁੱਟਿਆ ਹੋਵੇ, ਸਿਰਾ ਯਾਰ।
ਤੇਰੀ ਕੋਈ ਨਾ ਹੁੰਦੀ, ਇਹ ਦਿਲ ਮੇਰਾ ਟੁੱਟਦਾ ਨਾ, ਸਬਰ ਮੇਰਾ ਮੁੱਕਦਾ ਨਾ, ਵਫਾ ਤੇ ਉੱਤੇ ਵੀ
ਐਕਟਿੰਗ ਦੋਨਾਂ ਦੀ ਘੈਂਟ ਆ, ਨਿੰਜੇ ਦੀ ਵੀ ਘੈਂਟ ਆ ਤੇ ਕੁੜੀ ਦੀ ਵੀ ਘੈਂਟ ਆ, ਸੋਹਣੀ ਐਕਟਿੰਗ ਕੀਤੀ ਹੈ।
ਸਵਾਲ ਕੋਈ ਉੱਠਦਾ ਨਾ, ਇਹ ਦਿਲ ਮੇਰਾ ਟੁੱਟਦਾ ਨਾ, ਸਬਰ ਮੇਰਾ ਮੁੱਕਦਾ
ਬੰਬ ਤੇਰਾ ਭਲਾ ਹੋਏ, ਨਾਈਸ ਆ।
ਨਾ, ਵਫਾ ਤੇਰੀ ਉੱਤੇ ਵੀ ਸਵਾਲ ਕੋਈ ਉੱਠਦਾ ਨਾ।
ਕਈ ਗਾਣੇ ਨਾ ਇਦਾਂ ਦੇ ਹੁੰਦੇ ਆ ਜਿਵੇਂ ਗਾਣਾ ਤਾਂ ਹੁੰਦਾ ਪਰ ਗਾਣੇ 'ਚ ਫੀਲ ਵੀ ਹੁੰਦਾ, ਉਸ ਤੋਂ ਬਾਅਦ ਵੀਡੀਓ ਵੀ ਸਲੋ ਸਲੋ ਹੁੰਦੀ, ਗਾਣੇ ਦੇ ਨਾਲ ਪੂਰਾ ਫੀਲ ਆਉਂਦਾ ਵੀਡੀਓ ਵੇਖਣ ਦਾ। ਵੀਡੀਓ ਬਹੁਤ ਸੋਹਣੀ ਬਣਾਈ ਹੈ।
ਇਹ ਪੀੜ ਵਿਛੋੜੇ ਦੀ ਇਹ ਜੱਗ ਤੋਂ ਲਕੋਈ ਨਾ, ਲਕੋਈ ਨਾ ਹੁੰਦੀ, ਤੂੰ ਵੀ
ਮੇਰਾ ਲਾਤਾ ਬਾਈ ਜੀ ਗਾਣਾ ਐਂਡ ਗਾਣਾ, ਜਿਨ੍ਹਾਂ ਨੇ ਨਹੀਂ ਸੁਣਿਆ ਸਾਰੇ ਜਾ ਕੇ ਸੁਣਿਓ, ਸਰਚ ਕਰੋ ਨਿੰਜਾ ਤੇਰੀ ਹੋਈ ਨਾ ਹੁੰਦੀ, ਬਹੁਤ ਘੈਂਟ ਗਾਣਾ। ਸ਼ੂਟ ਕਰਨੇ ਮੈਂ ਪਹਿਲਾਂ ਆਖਿਆ ਨਾ ਬਹੁਤ ਔਖੇ ਆ, ਕਹਿਣਾ ਸੌਖਾ ਪਿਆ ਵੀ ਸ਼ੂਟ ਮਿੰਟ 'ਚ ਹੀ ਮੁੱਕ ਜਾਂਦਾ ਨਾਰਮਲ ਆ। ਜਿਹੜੇ ਸਟੋਰੀ ਟਾਈਪ ਗਾਣੇ ਹੁੰਦੇ ਆ ਜਾਂ ਜਿਹੜੇ ਸੈਡ Song ਹੁੰਦੇ ਆ, ਜਿਹੜੇ ਵਾਕਈ ਜਿਨ੍ਹਾਂ 'ਚ ਐਕਟਿੰਗ ਪੂਰੀ ਤਕੜੇ ਲੈਵਲ ਦੀ ਕਰਨੀ ਪੈਂਦੀ ਆ, ਉਹਨਾਂ 'ਚ ਤਾਂ ਬਸ ਮਤਲਬ ਆਪਾਂ ਫੇਕ ਵੀ ਸ਼ੋਅ ਨਹੀਂ ਕਰ ਸਕਦੇ ਹਨਾ ਜੀ।
ਤੇਰੀ ਹੋਈ ਨਾ ਹੁੰਦੀ, ਤੇਰੇ ਲਈ ਰੋਈ ਨਾ ਹੁੰਦੀ।
ਸੋ ਬਸ ਇੰਨਾ ਗਾਣਾ ਵਿਖਾਉਣਾ, ਵਿਖਾਉਣ ਨੂੰ ਸਾਰੇ ਵਿਖਾ ਦਾਂ, ਫਿਰ ਤੁਸੀਂ ਕਦੋਂ ਜਾ ਕੇ ਵੇਖੋਗੇ ਹਨਾ। ਸੋ ਜਾਇਓ, ਡਿਸਕ੍ਰਿਪਸ਼ਨ 'ਚ ਲਿੰਕ ਦਿੱਤਾ ਹੋਇਆ, ਜਾ ਕੇ ਗਾਣਾ ਵੇਖਿਓ ਜਰੂਰ ਤੇ ਹੈੱਡਫੋਨ ਲਾ ਕੇ ਫੀਲ ਜਰੂਰ ਲੈ ਲਿਓ। ਬਸ ਤੇਰੀ ਹੋਈ ਨਾ ਹੁੰਦੀ ਨਿੰਜਾ, ਬਹੁਤ ਘੈਂਟ ਗਾਣਾ, ਸਰਰਾ ਕਰਾ ਰੱਖਿਆ। ਅਗਲਾ।
पहला शूट डन हो गया है, तो इसका रिजल्ट देखने के लिए अगली वीडियो में देख लेना, अगली वीडियो देख लेना।
ਇਹ ਕਿਹੜੀ ਅਗਲੀ ਵੀਡੀਓ ਜਿਹੜੀ ਐਂ ਕਰਕੇ ਸਿੱਟ ਦਿੰਦਾ ਸਾਲਾ, ਗੱਲਾਂ 'ਚ ਵੀ karanaujla ਹੀ ਮੰਗਦਾ। ਘਰੇ ਜਾ ਕਹਿੰਦਾ ਕਿ ਮੰਮੀ ਰੋਟੀ ਲਿਆ ਦੇ, ਮੈਂ ਨਹੀਂ ਖਾਣੀ, ਜਾ ਚੱਲ ਜਾ ਮੰਮੀ ਰੋਟੀ ਲਿਆ ਦੇ, ਆ ਗਿਆ ਮੰਮੀ, ਜਾਨਾ ਮੰਮੀ। ਹਰ ਗੱਲ 'ਚ ਕਰਨਾ, ਸੁੱਤਾ ਪਿਆ ਵੀ ਕਰਦਾ ਹੋਊਗਾ ਅੰਨੀ ਦਾ। ਅਗਲੀ ਵੀਡੀਓ ਦੇਖ ਲੈਣਾ, ਵਲੌਗ ਦੇ ਤੂੰ ਵੀ ਵਲੌਗ ਬਣਾਉਣ ਲੱਗ ਗਿਆ, ਤੇਰੀ ਕੀ ਲੋੜ ਸੀ, ਅੱਗੇ ਬਾਹਲੇ ਸੀ ਇੱਥੇ ਤਾਂ।
ਕ੍ਰਾਈਮ ਬਿਲੋ ਸੀ, ਹੁਣ ਨੀ ਉਹ ਕਰਦੇ ਕੋਈ ਕ੍ਰਾਈਮ ਬਿਲੋ, ਸੋ ਫਾਈਨ ਬਿਲੋ ਮੇਰੇ ਰਾਈਮ ਬਿਲੋ।
ਚਲੋ ਆਹ ਕਿਹੜੀ ਅੱਗ ਆ ਜਿਹੜੀ ਟਮਾਟਰਾਂ ਨੂੰ ਲਾਈ ਫਿਰਦਾ ਸਾਲੀ? ਪਹਿਲੀ ਅੱਗ ਵੇਖੀ ਜਿਹੜੀ ਲਾਲ ਰੰਗ ਦੀ ਹੁੰਦੀ ਆ, ਅੰਨੀ ਦੇ ਚਬਾਰਿਆਂ ਤੇ ਚੜ ਕੇ ਬੈਠਾ ਰਹਿੰਦਾ। ਇੱਕ ਲੰਗੂਰ ਕੀ, ਹੁਣ ਤਾਂ ਲੰਗੂਰ ਉਹਨੋਂ ਹਟ ਗਏ, ਪਰ ਇਹ ਆ ਗਿਆ ਰੀਲਾਂ ਤੇ, ਚੜ ਜਾ ਉੱਥੇ। ਓਏ ਇੱਥੇ ਕਰੀ ਜਾਂਦਾ, ਇੱਧਰ ਆ।
ਤੇਰੇ ਤੇ ਤੈਨੂੰ ਪਾਣੀ ਜਈ ਨੂੰ ਰੋਕ ਲਵਾਂ ਜਾਂ ਵਹਿਣ ਦਿਆਂ ਨੀ।
ਟੀ-ਸ਼ਰਟ ਦੇ ਗਲੇ 'ਚ ਵਿੰਗ ਵੇਖਦੇ ਆ, ਨੱਕ ਪੂੰਝ ਪੂੰਝ ਕੇ ਵਿੰਗ ਹੀ ਪਾ ਰੱਖੇ, ਐਂ ਕਰ ਲੈਂਦਾ ਹੁਣ। ਆਹ ਇੱਕ ਤਾਂ ਨਾ ਇਹ ਬੰਦਾ ਇਹ ਇਦਾਂ ਦਾ, ਇਹਨੂੰ ਐਂ ਚਾਹੁੰਦਾ ਮੈਂ ਡਿਊਰਿੰਗ ਕੁਝ ਡਿਫਰੈਂਟ ਕਰਨਾ, ਪਰ ਇੰਨਾ ਵੀ ਡਿਫਰੈਂਟ ਨਹੀਂ ਕਰਨਾ ਕਿ ਜਲੂਸ ਹੀ ਕੱਢੀ ਜਾਓ। ਫੋਨ ਨੂੰ ਪੁੱਠਾ ਕਰਕੇ ਰੀਲਾਂ ਬਣਾਈ ਜਾਊਗਾ। ਹੁਣ ਫੋਨ ਨੂੰ ਪੁੱਠਾ ਕਰਕੇ ਟੰਗੀ ਫਿਰਦਾ, ਆਉਂਦਾ ਕਿੱਧਰੋਂ ਪਿਆ? ਕੰਧ 'ਚ ਗੱਡਿਆ ਮਾਈਕ, ਥੱਲੇ ਹੀ ਖੜਾ ਲੱਗਦਾ, ਕੰਧ 'ਚੋਂ ਨਿਕਲਿਆ ਲੱਗਦਾ ਮਾਈਕ।
10ਵੀਂ ਚ ਤਾਪਮਾਨ ਉਦੋਂ ਚੜਿਆ ਜਦੋਂ ਸ਼ਰੇਆਮ ਉਹਦਾ ਨੀ ਮੈਂ ਹੱਥ ਫੜਿਆ।
ਉਹ ਇਹ ਕਿਹੜਾ ਤਾਪਮਾਨ ਆ ਜਿਹੜਾ 10ਵੀਂ ਚ ਚਾੜੀ ਜਾਂਦੇ ਹੋ? ਸਾਲੀ ਸਮਝ ਨਹੀਂ ਆਉਂਦੀ, ਸਕੂਲਾਂ 'ਚ ਐਕਸਟੈਂਸ਼ਨਾਂ ਲਵਾਈ ਫਿਰਦੀਆਂ। ਉਹ ਇੰਨਾ ਜ਼ਮਾਨਾ ਐਡਵਾਂਸ ਕਦੋਂ ਤੋਂ ਹੋ ਗਿਆ? ਮੈਨੂੰ ਤਾਂ ਹੁਣ ਪਤਾ ਲੱਗਿਆ। ਇਹਨਾਂ ਦਾ ਵੀ ਵੱਖਰਾ ਹੀ ਆ, 10ਵੀਂ 'ਚ ਹੀ ਪਿਆਰ ਹੋ ਜਾਂਦੇ ਆ। ਸਾਲਾ ਸਾਡੇ ਵਰਗਾ ਬੰਟੇ ਖੇਡਦਾ ਫਿਰਦਾ ਹੁੰਦਾ, ਛਿੱਤਰ ਮਾਰ ਕੇ ਘਰੇ ਲੈ ਕੇ ਆਉਂਦੇ ਸੀ ਜਾਂ ਪਤੰਗ ਲੁੱਟਦੇ ਫਿਰਦੇ ਹੁੰਦੇ ਸੀ। ਜਾਂ ਲੁੱਟ ਲਾ। ਤਾਪਮਾਨ, ਸਾਡੇ ਤਾਪਮਾਨ ਤਾਂ ਕਾਲਜਾਂ 'ਚ ਜਾ ਕੇ ਚੜ੍ਹਨੇ ਸ਼ੁਰੂ ਹੋਏ ਸੀਗੇ, ਪਰ ਐ ਨਹੀਂ ਸ਼ਰੇਆਮ ਹੱਥ ਫੜਨ ਵਾਲੀ ਗੱਲ ਕਰਦਾ। ਜਵਾਨੀ ਚੜੀ ਸੀ, ਇਹਨਾਂ ਜਵਾਨੀ ਦੇ ਢਿੱਡਾਂ ਹੀ ਚੜ ਜਾਂਦੀ ਹੈ, ਕੋਈ ਗੱਲ ਨਹੀਂ।
ਨੀ ਟੌਰਾਂ ਕੱਢਦੀ ਰਹਿਨੀ ਐ, ਹੱਸਦੀ ਰਹਿ।
ਸਮਝ ਨਹੀਂ ਆਉਂਦੀ ਆਹ ਕਿਹੜੇ ਕਾਲਜ ਦੇ ਸਟੂਡੈਂਟ ਆ ਜਿਨ੍ਹਾਂ ਨੇ ਚਾਰ ਜਵਾਕ ਮਗਰ ਲਾ ਰੱਖੇ ਆ। ਰੀਲਾਂ ਆਪ ਤਾਂ ਪਾਉਣੀਆਂ ਪਾਉਣੀਆਂ, ਪਿੱਛੇ ਹੋਰ ਛੇ ਖੜਾ ਲੈਂਦੀ ਆ। ਕੱਢਦੀ ਰਹਿਨੀ। ਇਹ ਲੈਕਚਰ ਲੱਗੀ ਜਾਂਦਾ ਕਿ ਵਾਕਈ ਰੀਲਾਂ ਬਣੀ ਜਾਂਦੀਆਂ? ਸਾਰੀਆਂ ਰੀਲਾਂ ਹੀ ਕਾਲਜਾਂ ਦੀਆਂ ਹੀ ਹੁੰਦੀਆਂ, ਪਿੱਛੇ ਚਾਰ ਕੁੜੀਆਂ ਖੜਾ ਲਈ, ਉਹ ਵੀ ਮਗਰ ਲੱਗੀਆਂ ਹੁੰਦੀਆਂ। ਤੁਹਾਨੂੰ ਕੀ ਮਿਲਦਾ? ਫਾਲੋਅਰ ਆਉਂਦੇ ਆ? ਕਿਤੇ ਟੈਗ ਮਾਰਦੀ ਹੈ ਜਿੰਨੀਆਂ ਪਿੱਛੇ ਵਾਲੀਆਂ ਕੁੜੀਆਂ? ਨਹੀਂ। ਫਿਰ ਕੀ ਲੋੜ ਪਈ ਤੁਹਾਨੂੰ ਰੀਲਾਂ ਬਣਾਉਣ ਦੀ ਇਹਦੇ ਨਾਲ? ਅੱਛਾ ਯਾਰ, ਨਿਭਾਉਂਦੇ ਹੋ, ਓ ਫਾਲੋਅਰ ਆਉਂਦੇ ਆ? ਨਹੀਂ ਆਉਂਦੇ।
I'm not the whiskey you want.
ਆਹ Pyaar Di ਨਿਸ਼ਾਨੀ ਜਿਹੜਾ ਸੱਜਣ ਪਾ ਕੇ ਗਿਆ, ਪਰ ਇਹ ਮੈਨੂੰ ਸਮਝ ਨਹੀਂ ਆਉਂਦੀ, ਅੱਜ ਕੱਲ੍ਹ ਰੀਲਾਂ ਤੇ ਇਹਦਾ ਵੀ ਟ੍ਰੈਂਡ ਬਣਿਆ। ਜੇ ਪਾ ਜੇ ਤਾਂ ਵਿਖਾ ਵਿਖਾ ਰੀਲਾਂ ਪਾਉਂਦੇ ਐਂ ਕਰਕੇ, ਤਿਤਲੀਆਂ ਪਾਈ ਜਾਣਗੀਆਂ ਇੱਥੇ। ਦੱਸ, ਕਈ ਮੋਰ ਦੇ ਖੰਭ ਪਾਈ ਤਿਤਲੀ। ਆ ਕੀ ਚਾਹੀਦਾ ਤੁਹਾਨੂੰ? ਸਾਲਾ ਕਿਹੜਾ ਟੈਲੈਂਟ ਜਿਹੜਾ ਸਾਡੇ 'ਚ ਹੈ ਨਹੀਂ, ਤੁਹਾਡੇ 'ਚ ਹੀ ਇਕੱਲਾ। ਇਹ ਵੀ ਲਵ ਬਾਈਟ ਦਿਖਾਈ ਜਾਣਗੇ, ਪੈ ਗਿਆ ਸੱਜਣ ਦੀ ਪਿਆਰ ਨਿਸ਼ਾਨੀ। ਸਾਲਾ ਕੁੱਤੇ ਨੇ ਤਾਂ ਨਹੀਂ ਖਾਦਾ? ਉਹ ਵੀ ਕੁੱਤਾ ਹੀ ਸੀ ਜਿਹੜਾ ਖਾ ਕੇ ਗਿਆ। ਉਹ ਤਾਂ ਸੁਣਿਆ ਸੀ ਫਿਰ ਇਹ ਪੈਰਾਂ ਦੀਆਂ ਝਾਂਜਰਾਂ ਦਿਖਾਉਂਦੀ ਪੌਂਚੇ ਚੱਕ ਚੱਕ ਕੇ। ਆਹ ਕਿਹੜਾ ਪੌਂਚਾ ਚੱਕੀ ਜਾਂਦੀ ਐ? ਚੱਲ ਬਸ, ਦੁਨੀਆ 'ਚ ਰਹਿ ਕੁਛ ਨਹੀਂ ਗਿਆ। ਪਰਦਾ ਚੱਕਣਾ ਸੀ, ਇਹ ਪਰਦਾ ਹੀ ਹੈ, ਚੱਕਿਆ ਗਿਆ।
ਤੁਹਾਨੂੰ ਪਤਾ ਯਾਰ, ਸਮਰ ਜਾਣ ਵਾਲੀ ਆ, ਵਿੰਟਰ ਆਉਣ ਵਾਲੀ ਆ। If you
ਕੋਈ ਗੱਲ ਨਹੀਂ, ਮੇਰੀ ਵੀਡੀਓ ਵੀ ਜਾਣ ਵਾਲੀਆਂ ਸੀ ਰੋਸਟ, ਪਰ ਮੈਂ ਕੰਟੈਂਟ ਚੇਂਜ ਕਰਤਾ, ਹੁਣ ਮੇਰੇ ਰੋਸਟ ਆਉਣ ਵਾਲੇ ਆ। ਸੋ ਸਾਰਿਆਂ ਨੇ ਵੱਧ ਚੜ੍ਹ ਕੇ ਪਿਆਰ ਦੇਣਾ ਆ। ਸਮਰ ਜਾਣ ਵਾਲੇ ਆ, ਵਿੰਟਰ ਆਉਣ ਵਾਲੇ ਆ। ਇੱਧਰ ਵੀ ਆਹੀ ਹਿਸਾਬ ਆ, ਸਮਰ ਜਾਣ ਵਾਲੇ ਆ, ਵਿੰਟਰ ਆਉਣ ਵਾਲੇ ਆ। ਫੇਰ ਕੀ ਕਰੀਏ? ਸਾਕਾ ਪਾਕਾ ਲਾਈਵ ਕਰ ਦਈਏ।
कुंडी लगा लो सैया, तुम्हारे को जन्नत दिखाती मैं, जन्नत दिखाती।
ਆਹ ਕਿਹੜੀ ਜੰਨਤ ਹੈ? ਉਹ ਤੇਰਾ ਭਲਾ ਹੋ ਜੇ, ਬੇੜਾ ਹੀ ਗਰਕ ਹੋਇਆ ਪਿਆ। ਜੰਨਤ ਤਾਂ ਬਾਹਰ ਨੂੰ ਡਿੱਗਦੀ ਫਿਰਦੀ ਐ। ਇਹ ਜੰਨਤ ਜੁਬੇਰ ਆ? ਨਹੀਂ, ਉਹ ਤਾਂ ਕੋਈ ਹੋਰ ਹੀ ਜੰਨਤ ਆ। ਜੰਨਤ ਦਿਖਾਤੀ, ਲੋੜ ਹੀ ਨਹੀਂ ਸੀ ਦਿਖਾਉਣ ਦੀ, ਆਪੇ ਦਿਸ ਜਾਣੀ ਸੀ। ਬੈਠੇ ਆ ਨਾ, ਠਹਿਰ ਕੀ ਆ। ਆਹ ਕੀ ਚੱਲੀ ਜਾਂਦਾ? ਇਹ ਵੀ ਟੈਲੈਂਟ ਹੈ ਰੀਲਾਂ ਤੇ। ਕਮਾਲ ਦੀ ਗੱਲ ਹੈ ਵੈਸੇ, ਇਹ ਚੀਜ਼ਾਂ ਤਾਂ ਅੱਜ ਕੱਲ੍ਹ ਓਪੇਰਾ ਮਿਨੀ ਤੇ ਜਾ ਕੇ ਵੇਖਣ ਦੀ ਲੋੜ ਹੀ ਨਹੀਂ ਪੈਂਦੀ। ਬਸ ਨੈਟ ਚਾਹੀਦਾ, ਰੀਲਾਂ ਹੀ ਖੋਲ੍ਹ ਲਓ, ਇੱਥੇ ਹੀ ਸਰੀ ਜਾਂਦਾ।
ਕਿਹੜੇ ਪੇ ਪੱਟਣ ਲੱਗੀ ਆ, ਸਮਝ ਨਹੀਂ ਆਉਂਦੀ। ਇਹ ਦਿੱਲੀ ਮੈਟਰੋ ਫਿਰਦੀ ਹੈ ਕਿਤੇ ਬਾਹਰਲੀ ਮੈਟਰੋ ਫਿਰਦੀ ਹੈ? ਸਾਲਾ ਸਟੈਪ ਵੀ ਨਹੀਂ ਕਰਨਾ ਤੇ ਬਸ ਤੇਰਾ ਧਿਆਨ ਕਿੱਥੇ ਆ, ਸਟੈਪ ਸਿੱਖਿਆ ਨਹੀਂ ਨਾ ਤੂੰ। ਕਾਰ ਚਾਹੇ ਛੋਟੀ ਹੋਵੇ ਚਾਹੇ ਵੱਡੀ, ਧਿਆਨ ਜ਼ਰੂਰ ਪੈਂਦਾ। ਠਾਰ ਕੀ ਆ।
ਬੇਬੇ ਨੂੰ ਦਿਖਾ ਦੇ ਵੇ ਤੂੰ ਫੋਟੋ ਤੇਰੀ ਮੇਰੀ, ਟੈਗ ਇੰਸਟਾ ਤੇ ਲਾਉਣਾ ਤੈਨੂੰ ਸੋਹਣਿਆ।
ਟੈਗ ਬਾਅਦ ਚ ਲਾ ਲਈ, ਪਹਿਲਾਂ 10ਵੀਂ ਦੇ ਪੇਪਰ ਦੇ ਜਾ ਕੇ। ਟੈਗ ਲਾਉਣਾ ਸੋਹਣਿਆ, ਟੈਗ ਲਾਉਣ ਦਾ ਵੀ ਅੱਜ ਕੱਲ੍ਹ ਟ੍ਰੈਂਡ ਹੀ ਚੱਲਿਆ ਪਿਆ ਸਾਲੇ। ਇੱਕ ਤਾਂ ਜ਼ਿੰਦਗੀ ਇਹੋ ਜਿਹੀ ਜਿਹੜੀ ਇਹ ਰੀਲਾਂ ਤੇ ਜਿਉਂਦੇ ਆ, ਉਹ ਅਸਲ 'ਚ ਇਹਨਾਂ ਦੀ ਹੈ ਨਹੀਂ ਹੈ। ਵਿਖਾਉਣਗੇ ਕੁਝ ਹੋਰ ਤੇ ਅੰਦਰੋਂ ਜ਼ਿੰਦਗੀ ਕੁਝ ਹੋਰ ਹੁੰਦੀ ਹੈ। ਉੱਪਰ ਕਰਕੇ ਸਟੋਰੀਆਂ ਮਚਾ ਰੱਖੇ ਆ, ਕ੍ਰਿਸਟਾ ਟੈਕਸੀ ਬੈ ਮਚਾ ਰੱਖੇ ਆ, ਪਤਾ ਨਹੀਂ ਕਿਹੜੇ ਮਚਾਈਏ ਨੇ ਸਾਲੇ। ਤੁਹਾਡੇ ਹੇਟਰ ਜ਼ਿਆਦਾ ਨਹੀਂ ਹੋਗੇ? ਜਾ ਜਾ ਕੇ ਪੇਪਰ ਦੇ, ਆਉਣ ਵਾਲੇ ਆ ਸਰਦੀਆਂ ਦੇ ਯੂਨਿਟ ਟੈਸਟ।
ਉਹ ਕਿਉਂ ਸੜੀ ਜਾਂਦਾ? ਰੀਸ ਕਰਿਆ ਕਰ।
ਰੀਸ ਨੂੰ ਹੁਣ ਅਸੀਂ ਗਿੱਟੇ ਤੜਾ ਲਈਏ ਤੇਰੇ ਵਾਂਗੂ ਕਿ ਐਂ ਬਣ ਕੇ ਐਂ ਕਰੀਏ? ਰੀਸ ਕਰਿਆ ਕਰ, ਕਰ ਲੈਨੇ ਆ, ਲਾਈਕ ਫਾਲੋਅਰ ਮਿਲ ਜਾਣਗੇ। ਠੀਕ ਹੈ, ਬਸ ਗਿੱਟੇ ਨਹੀਂ ਤੜਾਣੇ ਚਾਹੀਦੇ। ਰੀਸ ਕਰਿਆ ਕਰ ਸਾਲਾ ਗਿੱਟੇ ਵਿਖਾ ਕੇ ਵੀ ਉਹ ਲਈ ਜਾਂਦੇ। ਇਹੋ ਜਿਹਾ ਗਿੱਟਾ ਸਾਲਾ ਕਦੇ ਮੀਆਂ ਖਲੀਫਾ ਨੇ ਨਹੀਂ ਵਿਖਾਇਆ, ਇਹਨਾਂ ਨੂੰ ਕੀ ਲੋੜ ਪੈ ਗਈ ਖੁਸ਼ ਵੇਖਣ ਦਾ ਖਲੀਫਾ ਦੇ ਨਾਂ ਤੇ ਕਰਾਵਾਂ।
ਅੱਛਾ।
ਕਈ ਕਹਿੰਦੇ ਰੀਲਾਂ ਹੀ ਬਹੁਤ ਪਾਉਂਦਾ, ਮੈਂ ਕਿਹਾ ਰੀਲਾਂ ਦੀ ਨਿਆ ਦੂੰ ਨੇਰੀ, ਇਹ ਤਾਂ ਖਜ਼ਾਨਾ ਹੀ ਬਹੁਤ ਆ, ਹਲੇ ਤੱਕ ਕੱਢੇ ਹੀ ਨਹੀਂ ਸਾਰਾ।
ਕੱਢਣਾ ਹੈ ਕੀ ਫਿਰ? ਵੈਸੇ ਧਿਆਨ ਨਾਲ ਵੇਖੋ, ਕੁਛ ਪਾਇਆ ਹੋਇਆ। ਮੈਨੂੰ ਵੀ ਪਹਿਲਾਂ ਐਂ ਲੱਗਿਆ ਸੀ ਹੈ ਹੀ ਕੁਛ ਨਹੀਂ, ਤਾਂ ਬੇੜਾ ਹੀ ਗਰਕ ਹੋਇਆ ਪਿਆ। ਨਹੀਂ ਹੈ ਕੁਛ ਹੈ। ਸੱਜਣ ਪਿਆਰੇ ਬੇਈਮਾਨ ਨਿਕਲੇ, ਵਾਅਦੇ ਸਾਰੇ ਚਾਈਨਾ ਦਾ ਸਮਾਨ ਨਿਕਲੇ। ਓਏ ਮਮਾ, ਆਹ ਕਿਹੜਾ ਟੈਲੈਂਟ ਹੈ? ਇਹ ਕੀ ਪਾਈ ਫਿਰਦਾ? ਸਾਨੂੰ ਤਾਂ ਹੈਰਾਨੀ ਹੁੰਦੀ। ਮੈਂ ਜਦੋਂ ਵੀਡੀਓ ਵੇਖੀ ਮੈਨੂੰ ਵੀ ਐਂ ਹੋਇਆ, ਓਏ ਆਹ ਕੀ ਚੀਜ਼ ਲਈ ਫਿਰਦਾ? ਫਿਰ ਬਾਅਦ ਚੋਂ ਪਤਾ ਲੱਗਿਆ ਇਹਦੇ ਵਿੱਚ ਚੂਚੇ ਲੁਕੋਈ ਫਿਰਦਾ। ਓਏ ਚੂਚੇ, ਓਏ ਚੂਚੇ, ਚੂਚੇ ਪੁੱਤਰ, ਚੂਚੇ ਲੁਕਾਉਂਦੇ ਲੁਕਾਉਂਦਾ ਆਪਦੇ ਚੂਚੇ ਨਾ ਵਢਾ ਲਈ ਵਿੱਚ ਲੁਕੋ ਕੇ। ਇਹ ਕੀ ਖਜ਼ਾਨਾ? How cute ਬੱਚਾ।
If you are आजा कर ले मुझसे प्यार, If you are my
ਪਿਆਰ ਕਰਨ ਨੂੰ ਹੈ ਕੀ ਸਾਲਾ, ਮੇਕਅਪ ਤੋਂ ਸਿਵਾ ਤਾਂ ਕੁਝ ਹੁੰਦਾ ਨਹੀਂ ਦੁਨੀਆ 'ਚ। ਵੈਸੇ ਮੇਕਅਪ ਵਾਲਾ ਜ਼ਿਆਦਾ ਧੋਖਾ ਹੀ ਨਹੀਂ ਹੋਈ ਜਾਂਦਾ ਸਾਲਾ, ਬੰਦਾ ਕੀ ਬੰਦਾ ਜਨਾਨੀ ਬਣਾ ਦਿੰਦੇ ਆ। ਆਏ ਓਏ, ਕਹਿੰਦੇ ਰੱਬ ਸਭ ਕੁਝ ਬਦਲ ਦਿੰਦਾ, ਇੱਥੇ ਬੰਦਾ ਹੀ ਸਭ ਕੁਝ ਬਦਲ ਜਾਂਦਾ, ਰੱਬ ਦੀ ਲੋੜ ਹੀ ਕੋਈ ਨਹੀਂ। ਅੰਨੀ ਦੇ ਕਰ ਲੈ, ਕਿੱਥੋਂ ਪਿਆਰ ਕਰਾਂ? ਹੈ ਕੀ ਤੇਰੇ 'ਚ ਪਿਆਰ ਕਰਨ ਵਾਲਾ? ਜਾ ਜਾ ਕੇ ਜੂਸ ਪੀ ਕੇ ਆ।
बेटा, तुमसे ना हो पाएगा।
ਆ ਲੈ, ਆ ਜੱਫੀਆਂ ਪਾਉਣ ਵਾਲਾ ਰਿਵਾਜ ਆ। ਕੰਜਕਾਂ ਬਹਿਣ ਦੀ ਉਮਰ 'ਚ ਜੱਫੀਆਂ ਪਾਈ ਜਾਂਦੇ ਦੱਸੇ। ਫੇਰ ਆਖਣਗੇ ਹਮਾਰਾ ਬੱਚਾ ਤਰੱਕੀ ਕਰ ਰਹਾ, ਹਮਾਰਾ ਬੱਚਾ ਜੋ ਕਰਤਾ ਕਰੇ, ਆਪ ਕੌਣ ਹੋਤੇ ਬੋਲਨੇ ਵਾਲੇ। ਕੀ ਕਵਾਂ ਹੁਣ ਮੈਂ, ਜਦੋਂ ਵੱਡਾ ਹੋ ਗਿਆ ਨਾ ਦੁਖੀ ਬੜਾ ਕਰੂਗਾ।
ਆ ਲੈ, ਆਹ ਕਿਹੜਾ ਟੈਲੈਂਟ ਹੈ? ਛਾਤੀ ਨਾਲ ਇੱਟਾਂ ਭੰਨਣ ਵਾਲਾ। ਕੀ ਗੱਲ, ਰੋੜੀ ਕੁੱਟਣ ਵਾਲੀ ਮਸ਼ੀਨ ਹੈ ਨਹੀਂ ਗੀ ਅੱਜ ਕੱਲ ਕਿ ਆਉਂਦੀ ਨਹੀਂ? ਛਾਤੀ ਤੇ ਇੱਟ ਮਾਰੀ ਜਾਂਦਾ। ਓਏ ਊਂ ਹੀ ਫਾਇਆ ਫੋਇਆ, ਫਾਇਆ ਤਾਂ ਕਿੱਥੇ ਲੈਣਾ। ਹਾਏ ਓ ਰੱਬਾ ਮੇਰੇ, ਇੱਥੇ ਮੋਹਰਾ ਹੋ ਗਿਆ ਹੋਣਾ ਛਾਤੀ 'ਚ ਵਿਚਾਰੇ ਦੀ।
ਦੀ ਤੈਨੂੰ ਕਰਾਂ ਜੇ ਬੁਲਾ ਲਿਆ ਮੈਂ ਹੱਸ ਕੇ ਹੱਸ ਕੇ, ਨੀ ਤੂੰ ਅੱਜ ਫਿਰ ਆ ਗਈ ਬੀਬਾ ਜੱਚ ਕੇ ਜੱਚ, ਬਚ ਕੇ ਬਚ ਕੇ।
ਇਹਨਾਂ ਨੇ ਵੀ ਕਰਾਂ ਹੀ ਫੀਲ ਚੱਕੀ ਹੈ। ਬਚਣ ਵਾਲਾ ਹੈ ਕੀ ਤੁਹਾਡੇ 'ਚ? ਕਿਹੜੀ ਚੀਜ਼ ਹੈ ਜਿਹਦੇ ਕੋਲੋਂ ਬੰਦਾ ਬਚਾ ਕਰਾ ਕੇ ਲੰਘੇ? ਸੁੱਕੀਆਂ ਗਲੀਆਂ, ਖਾਲੀ ਰਾਹ, ਨਾ ਕੋਈ ਆ ਨਾ ਕੋਈ ਜਾ, ਮਤਲਬ ਆਈ ਜਾਵੇ ਤੇ ਜਾਈ ਜਾਵੇ ਬਸ। ਕਿੱਥੋਂ ਬਚੇ ਬੰਦਾ?
ਆਵੇ ਆ ਲੋਕ ਮੇਰੇ ਤੇ ਹੱਸਦੇ।
ਕਿਹੜੇ ਲੋਕ ਆ ਜਿਹੜੇ ਤੇਰੇ ਤੇ ਹੱਸਦੇ ਆ? ਆਹਾ, ਵੀਰ ਗਿਫਟ ਹਾਊਸ ਵਾਲੇ ਕਿ ਹੋਰ ਕੋਈ ਆ? ਬਾਜ਼ਾਰਾਂ 'ਚ ਜਾ ਕੇ ਲਲਾਰੀ ਨਾਲ ਵੀਡੀਓ ਬਣਾਉਂਦੀ ਫਿਰਦੀ ਐ। ਚੁੰਨੀਆਂ ਰੰਗਣ ਵਾਲਿਆਂ ਦਾ ਵੀ ਕੰਮ ਵੱਧ ਗਿਆ ਅੱਜ ਕੱਲ੍ਹ, ਜਦੋਂ ਦਾ ਗਾਣਾ ਆਇਆ ਉਹ ਵੀ ਡਾਈ ਦੇ ਪੈਸੇ ਵਧਾਈ ਬੈਠੇ ਆ। ਚਲੋ ਜੀ, ਕਹਿੰਦੀ ਚੁੰਨੀ ਮੇਰੀ ਰੰਗ ਦੇ ਲਲਾਰੀ ਆ ਮੇਰੇ ਯਾਰ ਦੀ ਗੱਡੀ ਦੇ ਨਾਲ ਦੀ। ਬਾਅਦ ਚੋਂ ਐਂ ਕਰਕੇ ਫੋਟੋ ਕੱਢੀ ਜਾਂਦੀ ਆ। ਪਹਿਲਾਂ ਹੀ ਹੱਥ 'ਚ ਫੋਟੋ ਸੀ। ਸਾਲੀ ਐਕਟਿੰਗ ਕਰਨੀ ਆ ਉਹ ਤਾਂ ਚੱਜ ਦੀ ਕਰ ਲਿਆ ਕਰੋ। ਆ ਤੇਰਾ ਯਾਰ ਹੈ, ਯਾਰ ਨਹੀਂ, ਮੈਨੂੰ ਲੱਗਦਾ ਟੈਂਪੂ ਹੀ ਆ। ਗੁਲਾਬੀ ਰੰਗ ਦੀ ਗੱਡੀ ਲਈ ਫਿਰਦਾ। ਓ ਮਾਈ ਗॉड, ਸ਼ਤਲਿਆ, ਟੂ ਮੱਚ ਟੱਟੀ ਕਲਰ। ਗੁਲਾਬੀ ਰੰਗ ਦੀ ਚੁੰਨੀ ਰੰਗਾਈ ਜਾਂਦੀ। ਹਾਏ ਓ ਰੱਬਾ ਮੇਰਿਆ।
ਚੁੰਨੀ ਮੇਰੀ ਰੰਗ ਦੇ ਲਲਾਰੀਆ।
ਰੰਗੀ ਤਾਂ ਪਈ ਆ, ਹੋਰ ਕੀ ਰੰਗ ਦੇ ਹੁਣ? ਕਈ ਲੋਕ ਆਖੀ ਨੇ ਚੁੰਨੀ ਮੇਰੇ ਰੰਗ ਦੀ ਲਲਾਰੀ ਆ, ਉਹਨਾਂ ਦੇ ਯਾਰਾਂ ਕੋਲੇ ਗੱਡੀਆਂ ਵੀ ਚਿੱਟੀਆਂ। ਓਏ ਭੋਗ ਪਵਾ ਦਈਏ।
ਜਿੱਦਾਂ ਹੁਣ ਪੂਰੀ ਦੁਨੀਆ ਨੂੰ ਹੀ ਪਤਾ ਚੱਲ ਗਿਆ ਕਿ ਵਿੰਟਰ ਆਉਣੇ ਵਾਲੇ ਆ, ਤੇ ਸਾਡੀ ਵਿੰਟਰ ਦੀ ਇਨਵੈਂਟਰੀ ਵਿੱਚ
ਸਾਨੂੰ ਪਤਾ ਵਿੰਟਰ ਆਉਣੇ ਵਾਲੇ ਆ। ਮੈਨੂੰ ਲੱਗਦਾ ਤੁਹਾਡੇ ਕੋਲੇ ਗੱਡੀ ਵੇਖਣ ਤਾਂ ਕੋਈ ਆਉਂਦਾ ਨਹੀਂ ਹੋਣਾ, ਸਾਰੇ ਇਹਨੂੰ ਵੇਖਣ ਹੀ ਆਉਂਦੇ ਹੋਣੇ ਆ। ਵਿੰਟਰ ਆਣੇ ਵਾਲੇ ਆ, ਸਮਰ ਜਾਣੇ ਵਾਲੇ ਆ। ਉਹ ਵੀ ਜੀ ਗੱਲ ਹੈ, ਜੇ ਵਿੰਟਰ ਆਊਗਾ ਸਮਰ ਜਾਊਗਾ ਹੀ। ਅੱਜ ਦੇ ਲਈ ਇੰਨਾ ਹੀ। ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਜਾਇਓ ਤੇ ਹਾਂ, ਗਾਣਾ ਜ਼ਰੂਰ ਸੁਣਿਓ ਯਾਰ। ਵਾਹ ਯਾਰ, ਇਹ ਬੰਦਾ ਸ਼ੁਰੂ ਤੋਂ ਹੀ ਸਿਰਾ ਲਾਈ ਆਉਂਦਾ ਸੀ। ਬਸ ਗਾਣਾ ਸੁਣਿਓ ਤੇ ਨਿਆਰੇ ਲਿਓ। ਫੀਲ ਫ੍ਰੀ ਗਾਣਾ, ਆਏ ਹਾਏ ਹਾਏ, ਫੀਲ ਫ੍ਰੀ ਨਹੀਂ, ਫੀਲ ਹੈਗਾ, ਹਾਂ ਮਤਲਬ ਸਕੂਨ ਫ੍ਰੀ ਗਾਣਾ, ਨਹੀਂ ਨਹੀਂ, ਸਕੂਨ ਵੀ ਹੈਗਾ। ਸੋ ਸਬਸਕ੍ਰਾਈਬ ਕਰ ਦਿਓ ਚੈਨਲ ਤੇ ਵੀਡੀਓ ਆਉਣਗੀਆਂ। ਹੁਣ ਲਾਈਵ ਰੋਸਟਿੰਗ ਚੱਲਿਆ ਕਰੂਗੀ, ਗੇੜਾ ਦੇ ਦਿਆਂਗੇ ਤੇ ਥੋੜਾ ਜਿਹਾ ਪਰਿਵਾਰਕ ਕੰਟੈਂਟ ਕਰਦੇ ਆਂ, ਫੈਮਲੀਆਂ ਜ਼ਿਆਦਾ ਪੱਟਾਂਗੇ ਹੁਣ ਆਪਾਂ। ਬਾਏ।
ਵੇ ਚੁੰਨੀ ਮੇਰੀ ਰੰਗ ਦੇ ਲਲਾਰੀਆ, ਮੇਰੇ ਯਾਰ ਦੀ ਗੱਡੀ ਦੇ ਨਾਲ ਦੀ।